ਮੈਂ ਸਮਝਦਾ ਜੀ ਉਹ ਖੁਦ ਭਗੌੜੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਹੈ, ਆਦੇਸ਼ ਫਸੀਲ ਦਾ ਸੁਣੋ ਤੁਸੀਂ ਧਿਆਨ ਦੇ ਨਾਲ। ਤੁਸੀਂ ਜੋ ਜਥੇਦਾਰ ਸਾਹਿਬ ਨੇ ਉਸ ਸਮੇਂ ਫਸੀਲ ਤੋਂ ਕਿਹਾ ਕਿ ਪੰਜ ਮੈਂਬਰੀ ਕਮੇਟੀ ਨਹੀਂ ਸੀ ਉਸ ਵੇਲੇ ਬਣੀ ਜਿਹੜੀ ਇਹ ਲਈ ਫਿਰਦੇ ਆ ਉਸ ਵੇਲੇ,
ਇਸ ਦੁਬਿਧਾ ਚੋਂ ਕੱਢਣ ਵਾਸਤੇ
ਕਿ ਜਿਹੜੀ ਉਹ ਭਰਤੀ ਕਰ ਰਹੇ ਉਹ ਕਿਹਦੇ ਨਾਂ ਤੇ ਕਰ ਰਹੇ ਆ, ਉਹਨਾਂ ਕੋਲ ਕਿਹੜਾ ਅਖਤਿਆਰ ਹੈ, ਕਿਹੜੀ ਰਜਿਸਟ੍ਰੇਸ਼ਨ ਹੈ, ਕੀ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਆ ਉਹ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਦੇ ਮੁਤਾਬਕ ਹੋ ਸਕਦੀ ਆ। ਠੀਕ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ, ਅਸੀਂ ਸਿਰ ਮੱਥੇ ਮੰਨਦੇ ਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੰਵਿਧਾਨ ਦੇ ਵਿੱਚ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪੂਰੀ ਹੋਈ ਆ। ਜਿਹੜੀ ਉਹ ਗੱਲ ਬਾਰ-ਬਾਰ ਕਰ ਰਹੇ ਨੇ, ਉਹ ਗੱਲ ਸਿਰਫ ਲੋਕਾਂ ਨੂੰ ਭੜਕਾਉਣ ਲਈ।
ਆਸ ਆ ਕਿ ਲੋਕ ਉਸ ਅਕਾਲੀ ਦਲ ਦਾ ਸਾਥ ਦੇਣਗੇ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨੇ। ਜਿਹੜੇ ਅਕਾਲ ਤਖਤ ਸਾਹਿਬ ਦੇ ਭਗੌੜੇ ਆ, ਲੋਕ ਉਹਨਾਂ ਦਾ ਸਾਥ ਨਹੀਂ ਦੇਣਗੇ, ਕਰਕੇ ਇਤਿਹਾਸ ਸਦੀਆਂ ਤੋਂ ਇਸ ਗੱਲ ਦੀ ਗਵਾਹੀ ਦਿੰਦਾ ਆ।
ਬਲਾਚੌਰ ਦੀ ਜਿਹੜੀ ਮੀਟਿੰਗ ਹੈ, ਮੈਂ ਸਮਝਦਾ ਉਹ ਨਿਰਾਧਾਰ ਹੈ, ਉਹਦੀ ਕੋਈ ਮਾਨਤਾ ਨਹੀਂ ਹੈ ਇਸ
ਸ਼੍ਰੀ ਅਕਾਲ। ਤੇ ਅੱਜ ਗੱਲ ਕਰਾਂਗੇ ਕੋਰ ਕਮੇਟੀ ਦੇ ਮੈਂਬਰ ਤੇ ਜ਼ਿਲ੍ਹਾ ਪ੍ਰਧਾਨ ਸੁਖਦੀਪ ਸਿੰਘ ਸੁਖਾਰ, ਕਿਉਂਕਿ ਅੱਜ ਬਲਾਚੌਰ ਦੇ ਵਿੱਚ ਵੀ ਮੀਟਿੰਗ ਹੋਈ ਹੈ। ਅਹ ਸਵਾਗਤ ਹੈ ਜੀ ਪੰਜਾਬੀ ਤਿੰਨ ਸੌ ਪੈਂਹਠ ਤੇ।
ਧੰਨਵਾਦ ਜੀ ਬਹੁਤ ਬਹੁਤ।
ਅੱਜ ਬਲਾਚੌਰ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਉਹਦੇ ਬਾਰੇ ਤੁਹਾਡੇ ਕੀ ਵਿਚਾਰ?
ਬਲਾਚੌਰ ਦੀ ਜਿਹੜੀ ਮੀਟਿੰਗ ਹੈ, ਮੈਂ ਸਮਝਦਾ ਉਹ ਨਿਰਾਧਾਰ ਹੈ, ਉਹਦੀ ਕੋਈ ਮਾਨਤਾ। ਦੀਆਂ ਮੀਟਿੰਗਾਂ ਪਹਿਲਾਂ ਵੀ ਬਹੁਤ ਹੁੰਦੀਆਂ ਰਹੀਆਂ। ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਪ੍ਰੋਪੇਗੈਂਡਾ ਹੈ ਤੇ ਹੁੰਦੀਆਂ ਵੀ ਰਹਿਣਗੀਆਂ, ਪਰ ਸ਼੍ਰੋਮਣੀ ਅਕਾਲੀ ਦਲ ਸਟੇਬਲ ਹੈ, ਆਪਣਾ ਕੰਮ ਕਰ ਰਿਹਾ ਹੈ, ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਕਰ ਰਿਹਾ ਹੈ, ਪੰਥ ਦੇ ਭਲੇ ਦੀ ਗੱਲ ਕਰਦਾ ਰਿਹਾ ਤੇ ਕਰਦਾ ਰਹੇਗਾ।
ਉਹ ਲੱਗਦਾ ਕਿ ਇੱਕ ਗੱਲ ਉਹਨਾਂ ਨੇ ਵੀਡੀਓ ਦੇ ਵਿੱਚ ਚਾਰ ਵਾਰ ਬੋਲਿਆ, ਭਗੌੜੇ ਸ਼ਬਦ ਵਰਤਿਆ। ਉਹ ਭਗੌੜੇ ਕਿਹਨਾਂ ਨੂੰ ਕਹਿੰਦੇ ਆ?
ਮੈਂ ਸਮਝਦਾ ਜੀ ਉਹ ਖੁਦ ਭਗੌੜੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਹੈ, ਆਦੇਸ਼ ਫਸੀਲ ਦਾ ਸੁਣੋ ਤੁਸੀਂ ਧਿਆਨ ਦੇ ਨਾਲ। ਤੁਸੀਂ ਜੋ ਜਥੇਦਾਰ ਸਾਹਿਬ ਨੇ ਉਸ ਸਮੇਂ ਫਸੀਲ ਤੋਂ ਕਿਹਾ ਕਿ ਪੰਜ ਮੈਂਬਰੀ ਕਮੇਟੀ ਨਹੀਂ ਸੀ ਉਸ ਵੇਲੇ ਬਣੀ ਜਿਹੜੀ ਇਹ ਲਈ ਫਿਰਦੇ ਆ, ਉਸ ਵੇਲੇ ਸੱਤ ਮੈਂਬਰੀ ਕਮੇਟੀ ਬਣੀ ਸੀ, ਪਰ ਉਹ ਨਿਗਰਾਨ ਕਮੇਟੀ ਬਣੀ ਸੀ ਭਰਤੀ ਦੇ ਲਈ, ਜਿਹੜੀ ਭਰਤੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਤੋਂ ਬੈਠ ਕੇ ਹੋਣੀ ਸੀ ਔਰ ਇਹਨਾਂ ਨੇ ਨਿਗਰਾਨੀ ਕਰਨੀ ਸੀ। ਤੇ ਹੁਕਮ ਅਦੂਲੀ ਤਾਂ ਪਹਿਲਾਂ ਹੀ ਇਹਨਾਂ ਨੇ ਕਰ ਲਈ। ਇਹ ਤਾਂ ਆਪਣੀ ਜਿਹੜੀ ਹੈਗੀ ਆ ਰਾਜਸੀ ਲਾਲਸਾ ਪੂਰੀ ਕਰਨ ਦੇ ਲਈ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨਣ ਨੂੰ ਤਿਆਰ ਨਹੀਂ ਹਨ, ਕਿਉਂਕਿ ਇਹ ਰਾਜਸੀ ਪਾਰਟੀ ਬਣਾ ਰਹੇ ਹਨ, ਨਾ ਕੋਈ ਨਿਗਰਾਨੀ ਕਰ ਰਹੇ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਆ ਉਹ ਸਮਾਂ ਪਹਿਲਾਂ ਪੂਰੀ ਹੋ ਚੁੱਕੀ ਆ। ਮਾਰਚ ਦੇ ਵਿੱਚ, ਅਪ੍ਰੈਲ ਦੇ ਵਿੱਚ ਪ੍ਰਧਾਨ ਸਾਹਿਬ ਦੀ ਚੋਣ ਹੋ ਚੁੱਕੀ ਹੈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਜਾਂ ਹੋਰ ਕਮੇਟੀਆਂ ਜਿਹੜੀਆਂ ਹੋਂਦ ਦੇ ਵਿੱਚ ਨੇ ਔਰ ਕੰਮ ਕਰ ਰਹੀਆਂ ਨੇ।
ਪਰ ਅੱਜ ਅੱਜ ਦੀ ਮੀਟਿੰਗ ਦੇ ਵਿੱਚ ਉਹ ਇਹ ਗੱਲ ਵੀ ਕਹਿੰਦੇ ਸੀ ਕਿ ਸਾਡੀ ਮੈਂਬਰਸ਼ਿਪ ਵੀ ਚੱਲ ਰਹੀ ਹੈ, ਲੋਕਾਂ 'ਚ ਉਤਸ਼ਾਹ ਬਹੁਤ ਹੈ।
ਜਿਹੜੀ ਅਕਾਲ ਤਖਤ ਤੋਂ ਮਨਜ਼ੂਰੀ ਹੈ, ਸਾਨੂੰ ਆਦੇਸ਼ ਹੈ, ਉਹ ਅਸੀਂ ਮੈਂਬਰਸ਼ਿਪ ਕਰ ਰਹੇ ਹਾਂ, ਅਸੀਂ ਹੀ ਅਹੁਦੇ ਲਾਵਾਂਗੇ, ਅਸੀਂ ਹੀ ਸਰੋਪੇ ਪਹਿਨਾ ਕਰ ਸਾਰਿਆਂ ਨੂੰ ਲੈ ਕੇ ਜਾਵਾਂਗੇ। ਸਾਡਾ ਵਿਸ਼ਵਾਸ ਜ਼ਿਆਦਾ ਬੇਅਦਬੀ।
ਮੈਨੂੰ ਮੈਨੂੰ ਉਹ ਇੱਕ ਗੱਲ ਦੱਸਣ ਕਿ ਜਿਹੜੀ ਉਹ ਭਰਤੀ ਕਰ ਰਹੇ ਉਹ ਕਿਹਦੇ ਨਾਂ ਤੇ ਕਰ ਰਹੇ ਆ, ਉਹਨਾਂ ਕੋਲ ਕਿਹੜਾ ਅਖਤਿਆਰ ਹੈ, ਕਿਹੜੀ ਰਜਿਸਟ੍ਰੇਸ਼ਨ ਹੈ, ਕੀ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਜਿਹੜੀ ਆ ਉਹ ਕੇਵਲ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਦੇ ਮੁਤਾਬਕ ਹੋ ਸਕਦੀ ਆ। ਠੀਕ ਆ, ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ, ਅਸੀਂ ਸਿਰ ਮੱਥੇ ਮੰਨਦੇ ਆ, ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੰਵਿਧਾਨ ਦੇ ਵਿੱਚ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਪੂਰੀ ਹੋਈ ਆ। ਜਿਹੜੀ ਉਹ ਗੱਲ ਬਾਰ-ਬਾਰ ਕਰ ਰਹੇ ਨੇ, ਉਹ ਗੱਲ ਸਿਰਫ ਲੋਕਾਂ ਨੂੰ ਭੜਕਾਉਣ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਆਦੇਸ਼ ਤੋਂ ਬਾਹਰ ਜਾ ਕੇ ਕਰ ਰਹੇ ਆ। ਤੁਸੀਂ ਫਸੀਲ, ਮੈਂ ਪਹਿਲਾਂ ਵੀ ਕਿਹਾ, ਤੁਸੀਂ ਉਸ ਦਿਨ ਦਾ ਫਸੀਲ ਦਾ ਜੋ ਵੀ ਆਦੇਸ਼ ਆ ਉਹਨੂੰ ਕੱਢ ਕੇ ਸੁਣੋ, ਉਹਦੇ ਵਿੱਚ ਕੋਈ ਪੰਜ ਮੈਂਬਰੀ ਨਹੀਂ, ਕੋਈ ਪਾਰਟੀ ਬਣਾਉਣ ਦਾ ਉਹਨਾਂ ਨੂੰ ਅਧਿਕਾਰ ਨਹੀਂ ਸੀ, ਕਿਉਂਕਿ ਉਹ ਤਾਂ ਦੋ ਜੂਨ ਤੱਕ ਸਮਾਂ ਦਿੱਤਾ ਸੀ ਛੇ ਮਹੀਨੇ ਦਾ, ਹੁਣ ਤਾਂ ਦੋ ਜੂਨ ਲੰਘੀ ਨੂੰ ਵੀ ਕਿੰਨਾ ਸਮਾਂ ਹੋ ਗਿਆ।
ਹੂੰ
ਇਸ ਕਰਕੇ ਇਹ ਗੱਲਾਂ ਨਿਰਾਧਾਰ ਆ ਜਿਹੜੀਆਂ, ਇਹ ਨਹੀਂ ਕਰਨੀਆਂ ਬਣਦੀਆਂ। ਉਹ ਤਾਂ ਸਿਰਫ ਤੇ ਸਿਰਫ ਏਜੰਸੀਆਂ ਦਾ ਹੱਥ ਠੋਕਾ ਬਣ ਕੇ ਇਸ ਵੇਲੇ ਕੰਮ ਕਰ ਰਹੇ ਨੇ।
ਤੁਸੀਂ ਏਜੰਸੀਆਂ ਦੀ ਗੱਲ ਕੀਤੀ ਹੈ, ਉਹ ਭਗੌੜਿਆਂ ਦੀ ਗੱਲ ਕਰਦੇ ਆ। ਤੁਹਾਡਾ ਜਿਹੜਾ ਇੱਕ ਬੇਅਦਬੀ ਤੇ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਬੇਅਦਬੀ ਦਾ ਕਾਨੂੰਨ ਜਿਹੜਾ ਆ ਅੱਜ ਦੀ ਸਰਕਾਰ ਜਿਹੜੀ ਲੈ ਕੇ ਆ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਬੇਅਦਬੀ ਦੇ ਉੱਤੇ ਜਿਹੜਾ ਕਾਨੂੰਨ ਆਉਂਦਾ ਹੈ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਸਰਕਾਰ ਸਮੇਂ ਵੀ ਕਾਨੂੰਨ ਬਣਾਇਆ ਸੀ, ਔਰ ਅੱਜ ਬੇਸ਼ੱਕ ਬੇਅਦਬੀ ਦੇ ਉੱਤੇ ਕਾਨੂੰਨ ਆਉਣ ਦੀ ਗੱਲ ਚੱਲ ਰਹੀ ਹੈ, ਹਜੇ ਆਇਆ ਨਹੀਂ, ਚੱਲ ਰਹੀ ਹੈ। ਜੇ ਕੋਈ ਕਿਸੇ ਧਾਰਮਿਕ, ਕਿਸੇ ਵੀ ਧਰਮ ਦੇ ਨਾਲ ਜਾਂ ਛੇੜਛਾੜ ਹੁੰਦੀ ਹੈ, ਉਹ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਤੋਂ ਇਸ ਦਾ ਮਦਈ ਆ, ਪਰ ਜਿਹੜੀ ਗੱਲ ਸਰਕਾਰ ਕਰ ਰਹੀ ਆ ਉਹ ਸਿਰਫ ਤੇ ਸਿਰਫ ਰਾਜਸੀ ਲਾਹਾ ਲੈਣ ਦੀ ਗੱਲ ਕਰ ਰਹੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਹਾਜ਼ਰ ਗੁਰੂ ਮੰਨਦੇ ਹਾਂ, ਔਰ ਹਾਜ਼ਰ ਗੁਰੂ ਦੇ ਬਰਾਬਰ ਬਾਕੀ ਚੀਜ਼ਾਂ ਦੀ ਤੁਲਨਾ ਕਦੇ ਵੀ ਨਹੀਂ ਕੀਤੀ ਜਾ ਸਕਦੀ।
ਹੂੰ
ਸੋ ਇਹ ਸਿਰਫ ਰਾਜਸੀ ਲਾਹਾ ਲੈਣ ਦੀ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਵਾਲਿਆਂ ਲਈ ਦੂਜਿਆਂ ਲਈ ਕਾਨੂੰਨ ਹੋਰ ਹੋ ਜਾਂਦੇ ਆ, ਜਦੋਂ ਉਹਨਾਂ ਦਾ ਆਪਣਾ ਐਮ ਐਲ ਏ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਫਸਦਾ ਹੈ ਤੇ ਉਹ ਉੱਥੇ ਦੇ ਲੋਕਲ ਐਮ ਐਲ ਏ ਦੇ ਘਰੇ ਆ ਕੇ ਰੋਟੀਆਂ ਖਾਂਦਾ, ਉਹਨੂੰ ਅਦਾਲਤ ਵੀ ਸਜ਼ਾ ਸੁਣਾ ਚੁੱਕੀ ਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡਾ ਘਰ ਬਹੁਤ ਚੰਗਾ ਚੱਲ ਰਿਹਾ, ਤੁਸੀਂ ਆਪਣੇ ਘਰ ਦੇ ਵਿੱਚ ਵਿਗਾੜ ਪਾਉਂਗੇ? ਕੋਈ ਇੱਦਾਂ ਦੀ ਗੱਲ ਕਰੋਗੇ ਜਿਹੜਾ ਨਾਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਬਾਰੇ ਕੋਈ ਅਕਾਲੀ ਸੋਚ ਨਹੀਂ ਸਕਦਾ, ਕਿਉਂਕਿ ਅਕਾਲੀਆਂ ਦਾ ਇਸ਼ਟ, ਅਕਾਲੀਆਂ ਦਾ ਸਾਰਾ ਕੁਛ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਸਵੇਰੇ ਨਤਮਸਤਕ ਹੋ ਕੇ ਉੱਥੋਂ ਆਸ਼ੀਰਵਾਦ ਲੈ ਕੇ ਸਾਰੇ ਤੁਰਦੇ ਆ, ਕਦੇ ਕੋਈ ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਪਰ ਇਹ ਦੌਰ ਉਦੋਂ ਸ਼ੁਰੂ ਹੋਇਆ, ਮੈਂ ਬੜਾ ਖੁੱਲ੍ਹ ਕੇ ਕਹਿ ਦਿੰਦਾ, ਇਹ ਦੌਰ ਉਦੋਂ ਸ਼ੁਰੂ ਹੋਇਆ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪੰਜਾਬ ਦੇ ਵਿੱਚ ਐਂਟਰ ਹੋਈ। ਉਸ ਤੋਂ ਪਹਿਲਾਂ ਬੇਅਦਬੀਆਂ ਕਿਉਂ ਨਹੀਂ ਸੀ ਹੁੰਦੀਆਂ, ਉਸ ਤੋਂ ਬਾਅਦ ਕਿਉਂ ਹੋਣ ਲੱਗੀਆਂ?
ਹੂੰ
ਇਹਦੀ ਗੱਲ, ਇਸ ਗੱਲ ਨੂੰ ਬਰੀਕੀ ਦੇ ਨਾਲ ਜਾਂਚਣ ਦੀ, ਘੋਖਣ ਦੀ ਲੋੜ ਹੈ। ਔਰ ਇੱਕ ਜਸਟਿਸ ਜਿਹੜੇ ਸਿੱਟ ਦੇ ਇੰਚਾਰਜ ਬਣੇ ਸੀ, ਉਹਨਾਂ ਨੇ ਬਿਲਕੁਲ ਕਲੀਅਰ ਕਿਹਾ ਕਿ ਮੈਂ ਇਸ ਗੱਲ ਨੂੰ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦਾ ਇਹਦੇ ਵਿੱਚ ਹੱਥ ਹੈ ਬੇਅਦਬੀਆਂ ਦੇ ਵਿੱਚ, ਪਰ ਉਹ ਜਾਂਚ ਉਸ ਸਿਰੇ ਤੱਕ ਨਹੀਂ ਜਾਣ ਦਿੱਤੀ। ਸਰਦਾਰ ਪ੍ਰਗਟ ਸਿੰਘ ਨੇ, ਜਿਹੜੇ ਕਾਂਗਰਸ ਦੇ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਪਿਛਲੇ ਦਿਨ ਵਿਧਾਨ ਸਭਾ ਦੇ ਅੰਦਰ ਇਹ ਗੱਲ ਕਰੀ ਕਿ ਬੇਅਦਬੀਆਂ ਦੀ ਜਿਹੜੀ ਜਾਂਚ ਸੀ ਉਹ ਸਿੱਧੇ ਰਸਤੇ ਨਹੀਂ ਜਾਣ ਦਿੱਤੀ ਗਈ, ਕੇਵਲ ਤੇ ਕੇਵਲ ਕਾਂਗਰਸ ਨੇ ਆਪਣਾ ਰਾਜਸੀ ਫਾਇਦਾ ਲੈਣ ਲਈ ਬੇਅਦਬੀ ਦੇ ਮੁੱਦੇ ਨੂੰ ਫਾਈਲਾਂ ਦੇ ਵਿੱਚ ਆਪਣੇ ਮੁਤਾਬਕ ਲਿਖਿਆ।
ਹੂੰ
ਔਰ ਇਸ ਗੱਲ ਦੀ ਇਹ ਪ੍ਰੋੜਤਾ ਹੋ ਗਈ ਕਿ ਵੀ ਕਾਂਗਰਸ ਨੇ ਵੀ ਔਰ ਝਾੜੂ ਨੇ ਵੀ, ਦੋਨਾਂ ਨੇ ਬੇਅਦਬੀਆਂ ਨੂੰ ਸਹੀ ਰਸਤੇ ਲਿਜਾਣ ਦੀ ਬਜਾਏ ਕੇਵਲ ਤੇ ਕੇਵਲ ਆਪਣੇ ਰਾਜਨੀਤਿਕ ਵਿਰੋਧੀਆਂ ਨੂੰ ਦਬਾਉਣ ਦੇ ਲਈ ਜਿਹੜੀ ਆ ਜੋ ਵੀ ਕਾਰਵਾਈ ਜਿਵੇਂ ਲਿਖ ਹੋਈ ਉਵੇਂ ਲਿਖੀ।
ਹੂੰ ਉਹ ਮਿਲੇਗੀ। ਤੁਹਾਨੂੰ ਪੰਜਾਬ ਵਾਸੀਆਂ ਦਾ, ਤੁਸੀਂ ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਅੱਜ ਦੀ ਮੀਟਿੰਗ ਹੋਈ ਆ, ਤੁਸੀਂ ਵੀ ਪਹਿਲਾਂ ਮੀਟਿੰਗ ਕੀਤੀਆਂ, ਲੋਕ ਕੀ ਕਰਨ ਹੁਣ, ਲੋਕ ਕੀ ਕਰਨ ਜਿਹੜੇ ਅਕਾਲੀ ਦਲ ਨਾਲ ਜੁੜੇ ਹੋਏ ਆ?
ਸੁਣੋ, ਤੁਸੀਂ ਤੁਸੀਂ ਅੱਜ ਦੀ ਮੀਟਿੰਗ ਤੇ ਮੈਨੂੰ ਸਵਾਲ ਕੀਤਾ ਕਿ ਪੰਜਾਬ ਵਾਸੀਆਂ ਨੂੰ ਕੀ ਕਰਨਾ ਚਾਹੀਦਾ।
ਹੂੰ
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਵਾਹਦ ਅਜਿਹੀ ਪਾਰਟੀ ਆ ਜਿਹੜੀ ਤਕਰੀਬਨ ਇੱਕ ਸੌ ਪੰਜ ਸਾਲ ਤੋਂ ਪੰਜਾਬੀਆਂ ਦੇ ਹਿੱਤਾਂ ਦੀ ਲੜਾਈ ਲੜਦੀ ਆ ਰਹੀ ਆ, ਚਾਹੇ ਉਹ ਗੁਰਦੁਆਰਾ ਸਾਹਿਬਾਨਾਂ ਦੇ ਪ੍ਰਬੰਧ ਦੀ ਗੱਲ ਹੋਵੇ, ਚਾਹੇ ਉਹ ਚਾਬੀਆਂ ਦਾ ਮੋਰਚਾ ਹੋਵੇ, ਚਾਹੇ ਉਹ ਧਰਮ ਯੁੱਧ ਮੋਰਚਾ ਹੋਵੇ, ਚਾਹੇ ਮੁਲਕ ਦੀ ਮੌਕੇ ਦੀ ਸਰਕਾਰ ਦੇ ਖਿਲਾਫ ਐਮਰਜੈਂਸੀ ਦੀ ਲੜਾਈ ਹੋਵੇ, ਚਾਹੇ ਉਹ ਪੰਜਾਬ ਦੇ ਪਾਣੀਆਂ ਦਾ ਮੁੱਦਾ ਹੋਵੇ, ਜਿਹੜੇ ਵੱਡੇ ਇਸ਼ੂ ਸੀ, ਚਾਹੇ ਉਹ ਚੰਡੀਗੜ੍ਹ ਦਾ ਵਿਸ਼ਾ ਹੋਵੇ, ਚਾਹੇ ਉਹ ਨੰਗਲ ਡੈਮ ਦੇ ਉੱਤੇ ਆਪਣੇ ਹੱਕ ਦੀ ਗੱਲ ਹੋਵੇ, ਜਿਹੜੇ ਵੱਡੇ ਇਸ਼ੂਸ ਨੇ ਸਟੇਟ ਦੇ, ਜਿਹੜੇ ਲੋਕ ਹਿੱਤਾਂ ਦੀ ਗੱਲ ਹੈ, ਉਹ ਕੇਵਲ ਤੇ ਕੇਵਲ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ, ਕੋਈ ਹੋਰ ਰਾਜਨੀਤਿਕ ਪਾਰਟੀ, ਕਿਉਂਕਿ ਕਾਂਗਰਸ ਵੀ ਲੰਬਾ ਸਮਾਂ ਸ਼ੁਰੂ ਤੋਂ ਹੀ ਦਿੱਲੀਓਂ ਚੱਲਦੀ ਰਹੀ ਆ, ਉਹਨਾਂ ਦੇ ਹੱਥ ਹਿੱਤ ਹਮੇਸ਼ਾ ਦਿੱਲੀ ਦੇ ਨਾਲ ਜੁੜੇ ਰਹੇ ਨੇ।
ਹੂੰ ਹੂੰ
ਔਰ ਜਿਹੜੀ ਇਹ ਆਮ ਆਦਮੀ ਪਾਰਟੀ ਆ, ਇਹ ਤਾਂ ਮੈਨੂੰ ਲੱਗਦਾ ਦਿੱਲੀ ਤੋਂ ਵੀ ਗਾਂਹ ਕਿਤੇ ਹੋ ਰਹੀ, ਇਹਨਾਂ ਨੂੰ ਸੰਦੇਸ਼ ਆਉਂਦੇ ਆ।
ਹੂੰ
ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਤਾਂ ਦੂਰ ਦੀ ਗੱਲ, ਕੱਲ੍ਹ ਇਹਨਾਂ ਦੇ ਇੱਕ ਐਮਪੀ ਨੇ ਟਵੀਟ ਕੀਤਾ ਪਹਿਲਾਂ ਇੱਕ ਕਿਸਾਨਾਂ ਦੇ ਹੱਕ 'ਚ, ਬਾਅਦ ਦੇ ਵਿੱਚ ਉਹ ਡਿਲੀਟ ਕਰਨਾ ਪੈ ਗਿਆ। ਇੱਕ ਐਮਪੀ ਦੀ ਐਡੀ ਵੱਡੀ ਮਜਬੂਰੀ ਕੀ ਹੋ ਗਈ ਵੀ ਉਹਨੂੰ ਉਹ ਡਿਲੀਟ ਕਰਨਾ ਪੈ ਗਿਆ? ਇਹਦਾ ਮਤਲਬ ਇਹ ਹੈ ਕਿ ਇਸ ਪਾਰਟੀ ਦੇ ਵਿੱਚ ਆਜ਼ਾਦੀ ਨਹੀਂ ਹੈ। ਉਹ ਪੰਜਾਬ ਦੇ ਹੱਕਾਂ ਦੀ ਗੱਲ ਨਾ ਉਹਨਾਂ ਦਾ ਕੋਈ ਐਮ ਐਲ ਏ ਕਰ ਸਕਦਾ, ਨਾ ਉਹਨਾਂ ਦਾ ਮੁੱਖ ਮੰਤਰੀ ਕਰ ਸਕਦਾ, ਨਾ ਉਹਨਾਂ ਦਾ ਕੋਈ ਮੈਂਬਰ ਪਾਰਲੀਮੈਂਟ ਕਰ ਸਕਦਾ। ਭਗਵੰਤ ਮਾਨ ਜੀ ਪਾਲਿਸੀ ਪੜ੍ਹ ਰਹੇ ਨੇ, ਪਾਲਿਸੀ 'ਚ ਉਹਨਾਂ ਨੂੰ ਪਤਾ ਨਹੀਂ, ਉਹਨਾਂ ਦੇ ਮਿਨਿਸਟਰ ਨੂੰ ਨਹੀਂ ਪਤਾ।
ਹੂੰ
ਇੱਕ ਸੂਬੇ ਤੋਂ ਬਾਹਰਲਾ ਬੰਦਾ ਜਿਹੜਾ ਕਿਸੇ ਹੋਰ ਸੂਬੇ ਨਾਲ ਸੰਬੰਧਿਤ ਹੈ, ਉਹ ਪਾਲਿਸੀ ਪੜ੍ਹ ਕੇ ਦੱਸ ਰਿਹਾ, ਆਹ ਪਾਲਿਸੀ ਮੇਰੇ ਟੇਬਲ ਤੇ ਪਈ ਆ, ਜੇ ਮੇਰਾ ਹਿੱਤ ਹੈ ਤਾਂ ਮੇਰੇ ਟੇਬਲ ਤੇ ਪਈ ਹੈ ਨਾ।
ਹੂੰ
ਤੇ ਸੂਬੇ ਦੇ ਮੁੱਖ ਮੰਤਰੀ ਨੂੰ ਕਿਉਂ ਨਹੀਂ ਪਤਾ ਵੀ ਉਸ ਪਾਲਿਸੀ ਦੇ ਵਿੱਚ ਕੀ ਲਿਖਿਆ ਹੋਇਆ?
ਹੂੰ
ਇਹਦਾ ਮਤਲਬ ਇਹ ਆ ਵੀ ਸਾਰਾ ਕੁਝ ਦਿੱਲੀਓਂ ਮੈਨੇਜ ਹੋ ਕੇ ਜਾਂ ਬਾਹਰਲੇ ਸੂਬਿਆਂ ਤੋਂ ਮੈਨੇਜ ਹੋ ਕੇ ਆਉਂਦਾ। ਪੰਜਾਬ ਦੇ ਹਿੱਤਾਂ ਨੂੰ ਲੁੱਟਣ ਤੋਂ ਸਿਵਾਏ ਆਮ ਆਦਮੀ ਪਾਰਟੀ ਜਿਹੜੀ ਆ ਹੋਰ ਕੁਝ ਨਹੀਂ ਕਰ ਰਹੀ। ਇਹਨਾਂ ਨੂੰ ਪਤਾ ਲੱਗ ਚੁੱਕਿਆ ਕਿ ਅਗਲੀ ਵਾਰ ਪੰਜਾਬ 'ਚ ਆਉਣਾ ਤਾਂ ਹੈ ਨਹੀਂ ਇਹਨਾਂ ਨੇ, ਜਿੰਨੀ ਲੁੱਟ ਖੋਹ ਪੰਜਾਬ ਦੀ ਹੋ ਹੋ ਸਕਦੀ ਆ ਉਹ ਇਹ ਕਰਕੇ ਭੱਜਣ ਨੂੰ ਤਿਆਰ ਨੇ।
ਹੂੰ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ, ਲੈਂਡ ਪੂਲਿੰਗ ਦੀ ਅਸਲ ਸੱਚਾਈ ਕੀ ਹੈ?
ਸਿੱਧੋ ਸਿੱਧਾ ਪੰਜਾਬ ਦੇ ਹਿੱਤਾਂ ਤੇ ਡਾਕਾ, ਕਿਸਾਨੀ ਦਾ ਉਜਾੜਾ, ਔਰ ਇਸ ਤੋਂ ਵੀ ਅੱਗੇ ਜੇ ਗੱਲ ਕਰ ਲਈਏ ਪੰਜਾਬ ਦੀ ਇਕਨੋਮੀ ਦਾ ਉਜਾੜਾ, ਕਿਉਂਕਿ ਇਹ ਇਕੱਲੇ ਕਿਸਾਨ ਕਿਸਾਨ ਦੀ ਤਾਂ ਪਹਿਲਾ ਹਿੱਤ ਹੋ ਗਿਆ ਕਿ ਉਹਦੀ ਜ਼ਮੀਨ ਬਿਨਾਂ ਕੁਛ ਦਿੱਤੇ ਖੋਹੀ ਜਾ ਰਹੀ ਹੈ।
ਹੂੰ
ਇਹ ਤਾਂ ਇਸ ਪਾਲਿਸੀ 'ਚ ਕਲੀਅਰ ਹੈ ਵੀ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ।
ਹੂੰ
ਜਦੋਂ ਇਹਦਾ ਸਫਾ ਅੱਗੇ ਤੋਂ ਅੱਗੇ ਖੋਲ੍ਹਦੇ ਹਾਂ, ਉਹਦੇ ਵਿੱਚ ਇਹ ਕੁਛ ਕਲੀਅਰ ਨਹੀਂ ਹੈ ਕਿ ਇਹ ਜਿਹੜੀ ਜ਼ਮੀਨ ਜਬਰਨ ਕਿਸਾਨਾਂ ਦੀ ਲੈਣੀ ਹੈ, ਕਿੰਨੇ ਚਿਰ 'ਚ ਕਿਸਾਨਾਂ ਨੂੰ ਜਿਹੜਾ ਇਹਦਾ ਵਨ ਫੋਰਥ ਵਾਪਸ ਹੋਣਾ, ਤਕਰੀਬਨ ਇੱਕ ਏਕੜ ਦਾ ਦੋ ਕਨਾਲ ਵਾਪਸ ਹੋਣਾ, ਪਰ ਉਹਦੀ ਕਲੈਰਿਟੀ ਕੋਈ ਨਹੀਂ ਵੀ ਪੰਜ ਸਾਲ 'ਚ ਵਾਪਸ ਹੁੰਦਾ ਕਿ ਦਸ ਸਾਲ 'ਚ ਵਾਪਸ ਹੁੰਦਾ।
ਹੂੰ
ਫਿਰ ਦੂਜੀ ਗੱਲ ਇਹ ਹੈ ਕਿ ਉਹਦਾ ਰੇਟ ਕੀ ਹੋਏਗਾ। ਪਹਿਲਾਂ ਮੈਨੂੰ ਇਹ ਦੱਸੋ ਜੀ, ਆਪਾਂ ਨਵੇਂ ਸ਼ਹਿਰ 'ਚ ਬੈਠੇ ਹਾਂ, ਸਾਢੇ ਚਾਰ ਸੌ ਕਿੱਲਾ ਲਗਭਗ ਤਿੰਨ ਸੌ ਤਿਰਾਸੀ ਏਕੜ ਅਕਵਾਇਰ ਹੋ ਰਹੀ ਆ ਮਹਾਲੋਂ ਪਿੰਡ ਦੀ।
ਹੂੰ
ਆਹ ਫੋਕਲ ਪੁਆਇੰਟ ਜਾ ਕੇ ਦੇਖ ਲਓ
ਹੂੰ
ਕਿੰਨਾ ਕੁ ਵਸਿਆ, ਜਾਂ ਇੱਥੇ ਕੋਈ ਪੁੱਡਾ ਦੀ ਜਾਂ ਕੋਈ ਵੱਡੀ ਕਲੋਨੀ ਇਕੱਠੀ ਉਹ ਕਿੰਨੀਆਂ ਕੁ ਵਸੀਆਂ। ਪੰਜ ਚਾਰ ਪੰਜ ਸੌ ਏਕੜ ਦੇ ਵਿੱਚ ਕਿੰਨੇ ਕੁ ਲੋਕ ਆ ਕੇ ਹੋਰ ਇੱਥੇ ਖਰੀਦਦਾਰ ਹੋਣਗੇ? ਮੈਨੂੰ ਨਹੀਂ ਲੱਗਦਾ।
ਹੂੰ
ਪੱਚੀ ਛੱਬੀ ਹਜ਼ਾਰ ਦੀ ਗੌਰਮੈਂਟ ਜ਼ਬਾਨੀ ਗੱਲ ਕਹਿ ਰਹੀ ਹੈ ਗਜ਼ ਦੀ। ਤੁਸੀਂ ਮੈਨੂੰ ਦੱਸੋ ਨਵੇਂ ਸ਼ਹਿਰ ਜ਼ਿਲ੍ਹੇ 'ਚ ਇੱਕ ਗਜ਼ ਜ਼ਮੀਨ ਕਿਤੇ ਪੱਚੀ ਛੱਬੀ ਹਜ਼ਾਰ ਨੂੰ ਵਿਕੀ ਹੋਵੇ?
ਹੂੰ ਨਹੀਂ।
ਪੰਜ ਸੱਤ ਹਜ਼ਾਰ ਤੋਂ ਵੱਧ ਦਾ ਰੇਟ ਨਵੇਂ ਸ਼ਹਿਰ ਸਿਟੀ ਦੇ ਅੰਦਰ ਹੈ ਨਹੀਂ ਗਜ਼ ਦਾ।
ਹੂੰ
ਤੇ ਕਿਹੜੀ ਭਰਵਾਉਣ ਦੀਆਂ ਗੱਲਾਂ ਕਰ ਰਹੇ ਨੇ? ਇਹ ਤਾਂ ਸਿੱਧੋ ਸਿੱਧੀ ਲੁੱਟ ਹੈ। ਜਿਹੜੀਆਂ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਜਿਨ੍ਹਾਂ ਤੋਂ ਅੰਡਰ ਟੇਬਲ ਇਹਨਾਂ ਨੇ ਬਹੁਤ ਕੁਝ ਲੈ ਲੈਣਾ ਆ, ਜ਼ਮੀਨਾਂ ਦੇ ਮਾਲਕ ਉਹਨਾਂ ਨੂੰ ਬਣਾ ਜਾਣਾ ਹੈ, ਕਿਸਾਨ ਦਰ ਦਰ। ਉਹ ਪਰਲ ਕੰਪਨੀ ਆਈ ਸੀ ਇੱਕ ਜੀ, ਅੱਜ ਤੱਕ ਕਿਸੇ ਨੂੰ ਕੁਝ ਲੱਭਾ?
ਹੂੰ
ਉਹ ਤਾਂ ਗੱਲੇ ਹੀ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀ, ਪੰਜ ਹਜ਼ਾਰ ਦੀ, ਵੀਹ ਹਜ਼ਾਰ ਦੀ, ਛੋਟੀ ਛੋਟੀਆਂ ਰਕਮਾਂ ਦੀ ਸੀ, ਮੁੜਿਆ ਤਾਂ ਉਹ ਨਹੀਂ ਕਿਸੇ ਤੋਂ।
ਆਪਾਂ ਸਭ ਹੂੰ ਹੂੰ
ਤੁਸੀਂ ਇੱਕ ਮਿੰਟ ਜੀ, ਤੁਸੀਂ ਜਗਰਾਉਂ ਜਾਓ, ਸ਼ੂਗਰ ਮਿਲ ਦੀ ਸੌ ਏਕੜ ਜ਼ਮੀਨ ਦੇ ਵਿੱਚ ਨਹੀਂ ਕਲੋਨੀ ਕੱਟੀ, ਪੰਜ ਘਰ ਨੇ।
ਹੂੰ
ਕਿੱਥੋਂ ਵਸਾਉਣ ਦੀਆਂ ਗੱਲਾਂ ਕਰ ਰਹੇ ਨੇ? ਇਕੱਤੀ ਪਿੰਡ ਉਜਾੜ ਦੇਣੇ ਲੁਧਿਆਣੇ ਦੇ, ਇਕੱਤੀ ਪਿੰਡ ਉਜਾੜ ਦੇਣੇ। ਚੌਵੀ ਹਜ਼ਾਰ ਏਕੜ ਤੋਂ ਗੱਲ ਸ਼ੁਰੂ ਹੋਈ, ਪੈਂਹਠ ਹਜ਼ਾਰ ਏਕੜ ਤੇ ਪਹੁੰਚ ਗਈ।
ਹੂੰ
ਤੁਸੀਂ ਮੈਨੂੰ ਦੱਸੋ ਪੈਂਹਠ ਹਜ਼ਾਰ ਏਕੜ 'ਚ ਕਿੱਥੇ ਕਿੱਥੇ ਕੁ ਲੋਕ ਵਸਣਗੇ ਜਾ ਕੇ? ਇਹ ਬਿਲਕੁਲ ਸ਼ਰੇਆਮ ਪੰਜਾਬ ਦੀ ਲੁੱਟ ਹੋਣੀ ਹੈ, ਦਿੱਲੀ ਦੇ ਲੋਕਾਂ ਨੇ ਕਰਕੇ ਚੱਲ ਜਾਣਾ ਤੇ ਮੁੱਖ ਮੰਤਰੀ ਨੂੰ ਇਹਦੇ ਵਿੱਚ ਬਣਦੀ ਸਜ਼ਾ ਭੁਗਤਣੀ ਪੈਣੀ ਹੈ। ਖਿਆਲ ਰੱਖੇ, ਗਲਤ ਕੰਮ ਨਾ ਕਰ ਲਵੇ, ਮੇਰੀ ਸਲਾਹ ਹੈ, ਪੰਜਾਬ ਦੇ ਲੋਕਾਂ ਨੇ ਬਖਸ਼ਣਾ ਨਹੀਂ।
ਮੈਂ ਲਾਸਟ 'ਚ ਫਿਰ ਉੱਥੇ ਹੀ ਆਉਣਾ ਜੀ ਕਿ ਲਾਸਟ ਵਿੱਚ ਜ਼ਿਲ੍ਹਾ ਨਵਾਂ ਸ਼ਹਿਰ, ਜਿਹਦਾ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜੇ ਲੋਕ ਅਕਾਲੀ ਦਲ ਨਾਲ ਜੁੜੇ ਹੋਏ, ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਜੁੜੇ ਹੋਏ ਆ, ਹੁਣ ਅੱਜ ਉਹਨਾਂ ਨੂੰ ਦੋ ਚਿਹਰੇ ਦਿਖਦੇ ਆ। ਉਹ ਵੀ ਮੈਂਬਰਸ਼ਿਪ ਕਰਦੇ, ਤੁਸੀਂ ਮੈਂਬਰਸ਼ਿਪ ਖਤਮ ਕਰ ਲਈ, ਉਹ ਫੈਸਲਾ ਕਿੱਦਾਂ ਕਰਨਾ?
ਕੋਈ ਦੋ ਚਿਹਰੇ ਨਹੀਂ ਜੀ।
ਹੂੰ
ਤੁਸੀਂ ਮੈਨੂੰ ਬੰਗਿਆਂ 'ਚ ਦਿਖਾ ਲਓ ਕਿਹੜਾ ਚਿਹਰਾ ਜੀ, ਬੰਗਿਆਂ 'ਚ ਦਿਖਾ ਲਓ ਕਿਹੜੀਆਂ ਕਾਪੀਆਂ ਦੀ ਭਰਤੀ ਹੋਈ ਆ।
ਹੂੰ
ਤੁਸੀਂ ਮੈਨੂੰ ਨਵੇਂ ਸ਼ਹਿਰ 'ਚ ਚਿਹਰਾ ਦਿਖਾ ਲਓ ਜੀ, ਕਿਹੜਾ ਨਵੇਂ ਸ਼ਹਿਰ 'ਚ ਚਿਹਰਾ, ਕਿਹੜੀ ਇੱਥੇ ਭਰਤੀ ਹੋਈ ਆ, ਕਿਹੜੇ ਇੱਥੋਂ ਡੈਲੀਗੇਟ ਬਣੇ ਨੇ।
ਹੂੰ
ਬਲਾਚੌਰ 'ਚ ਜਾ ਕੇ ਮੀਟਿੰਗ ਹੋਈ ਅੱਜ, ਤਿੰਨ ਜਾਂ ਚਾਰ ਬੰਦੇ ਉਹ ਨੇ ਜਿਹੜੇ ਪਹਿਲੇ ਅਕਾਲੀ ਦਲ ਦਾ ਵਿਰੋਧ ਕਰ ਰਹੇ ਨੇ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਮੈਨੂੰ ਇਹ ਦੱਸੋ ਵੀ ਜਿਹੜੇ ਬੰਦੇ ਉੱਥੇ ਬੈਠੇ ਨੇ, ਕੀ ਉਹ ਪਿਛਲੇ ਸਮੇਂ ਤੋਂ ਅਕਾਲੀ ਦਲ 'ਚ ਕੰਮ ਕਰ ਰਹੇ ਨੇ?
ਹੂੰ
ਦੋ ਹਜ਼ਾਰ ਬਾਈ 'ਚ ਵੀ ਵਿਰੋਧ ਕਰ ਲਿਆ ਅਕਾਲੀ ਦਲ ਦਾ, ਚੌਵੀ 'ਚ ਵੀ ਕਰ ਲਿਆ।
ਹੂੰ
ਜੇ ਬਾਈ 'ਚ ਵੀ ਵਿਰੋਧ ਕਰ ਲਿਆ, ਚੌਵੀ 'ਚ ਵੀ ਕਰ ਲਿਆ, ਸ਼ਾਇਦ ਉੱਨੀ 'ਚ ਵੀ ਕੀਤਾ ਸੀ, ਤੇ ਉਹ ਅੱਜ ਅਕਾਲੀ ਨੇ। ਦੂਜੀ ਗੱਲ ਹੈ, ਉਹ ਭਰਤੀ ਜਿਹੜੀ ਕਰ ਰਹੇ ਨੇ ਸ਼ਰੇਆਮ ਗਲਤ ਕਰ ਰਹੇ ਨੇ। ਮੈਂ ਪਹਿਲਾਂ ਵੀ ਤੁਹਾਨੂੰ ਸਾਰਾ ਕੁਝ ਕਹਿ ਚੁੱਕਿਆ, ਉਹ ਭਰਤੀ ਬਣਦੀ ਨਹੀਂ, ਉਹ ਅਕਾਲੀ ਦਲ ਦੀ ਭਰਤੀ ਨਹੀਂ, ਕੋਈ ਡਬਲ ਚਿਹਰਾ ਨਹੀਂ ਇੱਥੇ, ਇੱਕੋ ਹੀ ਇੱਕ ਚਿਹਰਾ ਹੈ, ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ 'ਚ।
ਕੋਈ ਪਾਰਟੀ ਦੇ ਇਹਨਾਂ ਦੇ ਖਿਲਾਫ ਕੋਈ ਨੋਟਸ ਲੈ ਰਹੇ ਕਿ ਨਹੀਂ
ਦੇਖੋ, ਆਪਣੇ ਰਾਜਨੀਤਿਕ ਮਫਾਦ ਲਈ ਉਹ ਜੋ ਕਰਨਾ ਕਰਨ, ਅਕਾਲੀ ਦਲ ਆਪਣਾ ਕੰਮ ਕਰ ਰਿਹਾ, ਪੰਜਾਬ ਦੇ ਲੋਕਾਂ ਦੇ ਭਲੇ ਦੀ ਗੱਲ ਕਰ ਲਿਆ।
ਤੁਸੀਂ?
ਲੋਕ ਹੁਣ ਉਹਨਾਂ ਦੇ ਬਹਿਕਾਵੇ ਦੇ ਵਿੱਚ ਨਹੀਂ ਆਉਣ ਲੱਗੇ, ਇਹ ਉਹਨਾਂ ਨੂੰ ਕਲੀਅਰ ਹੋ ਚੁੱਕਿਆ। ਜੇ ਉਹਨਾਂ ਦੀ ਗੱਲ ਚੱਲਣੀ ਹੁੰਦੀ ਤਾਂ ਫਿਰ ਭਰਤੀ ਕਿਉਂ ਨਾ ਹੁੰਦੀ, ਬੰਗਿਆਂ 'ਚ ਕਿਉਂ ਨਾ ਹੁੰਦੀ, ਨਵਾਂ ਸ਼ਹਿਰ 'ਚ ਕਿਉਂ ਨਾ ਹੁੰਦੀ? ਇਹ ਤਾਂ ਬੜਾ ਕਲੀਅਰ ਹੈ, ਲੋਕਾਂ ਨੇ ਰਿਜੈਕਟ ਕਰਤਾ ਉਹਨਾਂ ਨੂੰ। ਦੁਆਬੇ 'ਚ ਮੈਨੂੰ ਦਿਖਾ ਲਓ ਜੀ ਕਿੱਥੇ ਭਰਤੀ ਹੋਈ ਹੈ। ਇੱਕ ਦੋ ਹਲਕਿਆਂ ਨੂੰ ਛੱਡ ਕੇ ਬਾਈ ਤੇਈ ਹਲਕਿਆਂ 'ਚ ਭਰਤੀ ਹੈ ਨਹੀਂ, ਮੈਨੂੰ ਲੱਗਦਾ ਉੱਨੀ ਜਾਂ ਵੀਹ ਹਲਕਿਆਂ 'ਚ ਉਹਨਾਂ ਦੀ ਭਰਤੀ ਨਹੀਂ ਹੋ ਸਕੀ।
ਹੂੰ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਦੇਖਦੇ ਸੀ ਪੰਜਾਬੀ ਤਿੰਨ ਸੌ ਪੈਂਹਠ, ਸਾਰਿਆਂ ਦਾ ਹੀ ਧੰਨਵਾਦ ਹੈ। ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਜੀ ਨਾਲ ਗੱਲ ਹੁੰਦੀ ਸੀ, ਉਹਨਾਂ ਨੇ ਕਲੀਅਰ ਕੀਤਾ ਕਿ ਜਿਹੜੀ ਬਲਾਚੌਰ ਦੇ ਵਿੱਚ ਮੀਟਿੰਗ ਹੋਈ ਹੈ ਤੇ ਇੱਥੇ ਇਹਨਾਂ ਦੇ ਸਵਾਲ ਹੈ, ਤੁਸੀਂ ਧਿਆਨ ਨਾਲ ਸੁਣਨੇ ਸਵਾਲ ਤੇ ਜਵਾਬ, ਫਿਰ ਤੁਸੀਂ ਫੈਸਲਾ ਲੈਣਾ, ਤੁਸੀਂ ਫੈਸਲਾ ਲੈਣਾ, ਤੁਸੀਂ ਵਿਚਾਰ ਦੇਣਾ, ਇਹ ਤੁਹਾਡਾ ਅਧਿਕਾਰ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਗੱਲ ਹੁੰਦੀ ਸੀ, ਕੱਲ੍ਹ ਕਾਂਗਰਸ ਦੀ ਗੱਲ ਹੋਣੀ ਹੈ, ਔਰ ਫੈਸਲਾ ਤਾਂ ਤੁਸੀਂ ਲੈਣਾ। ਧੰਨਵਾਦ ਹੈ ਜੀ ਜਿੰਨੇ ਦੇਖਦੇ, ਤੁਹਾਡਾ ਵੀ ਧੰਨਵਾਦ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।